ਅੱਜ ਕੀ ਹੈ ਜੀ?
ਪਤਾ ਨਹੀਂ।
ਤੁਹਾਨੂੰ?
ਇਹ ਕੋਈ ਸਿਆਣੇ ਦੇ ਅਗਾੜੀ ਕਰਿਆ ਕਰੋ, ਜਿਹੜਾ ਸਿਆਣਾ।
ਮਹਾਰਾਜ, ਤੁਹਾਨੂੰ ਸਿਆਣੇ ਤੁਸੀਂ, ਤੁਹਾਡੀ ਕਾਫੀ ਉਮਰ ਹੋ ਚੁੱਕੀ ਹੈ।
ਸਾਨੂੰ ਨਾ ਇਹ ਪਤਾ ਨਹੀਂ ਨਾ ਇਤਿਹਾਸ ਬਾਰੇ, ਕਿ ਇਤਿਹਾਸਕਾਰ ਕੋਲ।
ਮਾਤਾ ਖੀਵੀ ਦਾ ਨਗਰ ਆ, ਤੁਸੀਂ ਬਿਊਟੀ ਪਾਰਲਰ ਜਾਣਾ ਛੱਡ ਦਿਓ, ਪਰ
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਐਸਕੇ ਫਲੱਬ TV ਨਾਲ ਤੇ ਮੈਂ ਤੁਹਾਡੇ ਨਾਲ ਸਰਬਜੀਤ ਸਿੰਘ। ਮੱਸਿਆ ਦਾ ਦਿਹਾੜਾ ਏ ਅਤੇ ਧੰਨ ਧੰਨ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਦੀ ਬਰਾਤ ਜਿਹੜੀ ਹੈ, ਅਸੀਂ ਵੀ ਪਹਿਲੀ ਵਾਰ ਜਿਹੜੀ ਸੰਘਰਕੋਟ ਵਿਖੇ ਅੱਜ ਪਹੁੰਚੇ ਹੋਏ ਹਾਂ, ਜਿੱਥੇ ਮਾਤਾ ਖੀਵੀ ਜੀ ਦੀ ਬਰਾਤ ਵਾਸਤੇ ਖਡੂਰ ਸਾਹਿਬ ਤੋਂ ਬਰਾਤ ਜਿਹੜੀ ਹੈ ਸੰਘਰਕੋਟ ਆਉਂਦੀ ਹੈ, ਉਸ ਦੇ ਵਿੱਚ ਮੌਜੂਦ ਹਾਂ। ਕਿ ਬਰਾਤ ਦਾ ਕਿਸ ਤਰ੍ਹਾਂ ਦਾ ਸਵਾਗਤ ਹੁੰਦਾ ਹੈ, ਉਹ ਸਾਰਾ ਤੁਹਾਡੇ ਨਾਲ ਰੂਬਰੂ ਕਰਵਾਵਾਂਗੇ। ਗੁਰਦੁਆਰਾ ਸਾਹਿਬ ਹੈ ਮਾਤਾ ਖੀਵੀ ਜੀ ਦਾ, ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ, ਆ ਜਾਓ। ਸਤਿ ਸ੍ਰੀ ਅਕਾਲ ਬੀਬੀ।
ਸਤਿ ਸ੍ਰੀ ਅਕਾਲ ਜੀ।
ਪਿੰਡ ਤੁਹਾਡਾ ਇਹੀ?
ਹਾਂਜੀ।
ਮਾਤਾ ਖੀਵੀ ਜੀ ਦੇ ਬਾਰੇ ਥੋੜਾ ਬਹੁਤ ਸੰਗਤਾਂ ਨਾਲ ਵਿਚਾਰ ਸਾਂਝੇ ਕਰੋ ਜੀ।
ਹਾਂਜੀ, ਸਾਡੀ ਬਲਵੰਡ ਖੀਵੀ ਨੇਕ ਜਨ, ਬਹੁਤੀ ਸ਼ੌਕਤ ਰਾਲੀ, ਲੰਗਰ ਦੌਲਤ ਵੰਡੀਏ, ਰਸ ਅੰਮ੍ਰਿਤ ਖੀਰ ਘਿਆਲੀ, ਮਨ ਸਿੱਖਾਂ ਕੇ ਮਨ ਭਾਵਦੀ, ਬਹੁਤੀ ਸ਼ੌਕਤ ਰਾਲੀ, ਲੰਗਰ ਦੌਲਤ ਵੰਡੀਏ, ਰਸ ਅੰਮ੍ਰਿਤ ਖੀਰ ਘਿਆਲੀ। ਇਹ ਗੁਰੂ ਮਹਾਰਾਜ ਜੀ ਇੱਥੇ ਗੁਰੂ ਅੰਗਦ ਦੇਵ ਜੀ ਵਿਆਹ ਕਰਨ ਆਏ ਸੀ। ਸਾਡਾ ਮਾਤਾ ਖੀਵੀ ਜੀ ਦਾ ਲੰਗਰ ਆ, ਨਗਰ ਆ, ਇੱਥੇ ਬਹੁਤ ਹੀ ਹਰ ਸਾਲ ਦੀ ਤਰ੍ਹਾਂ ਦੁਨੀਆ ਵੱਧ ਤੋਂ ਵੱਧ ਆਉਣ ਡਈ ਆ। ਬਾਬਾ ਸੇਵਾ ਸਿੰਘ ਜੀ ਨਾਲ ਆਉਂਦੇ ਆ, ਉਹਦੀ ਅਗਵਾਈ ਵਿੱਚ ਬਹੁਤ ਵੱਧ ਚੜ੍ਹ ਕੇ ਸਾਡੇ ਬੱਚੇ ਇਹਦੇ 'ਚ ਸੇਵਾ ਕਰਦੇ ਆ।
ਇਹ ਅੰਗਰੇਜ਼ੀ ਮਹੀਨੇ ਦੀ ਤਰੀਕ ਹੈ ਤੇ ਦੇਸੀ ਮਹੀਨੇ ਦੀ ਤਰੀਕ ਜਿਹੜੀ ਕਿੰਨੀ ਹੁੰਦੀ ਹੈ, ਮੁਕੰਮਲ ਹੈ ਕੋਈ?
ਹਾਂਜੀ, 29 ਤਰੀਕ 16 ਮਾਘ।
ਭੈਣਾਂ ਸਾਡੀਆਂ ਅੱਜ ਕੱਲ੍ਹ ਕੁਰਾਹੇ ਪੈ ਰਹੀਆਂ ਨੇ, ਉਹਨਾਂ ਬਾਰੇ ਤੁਸੀਂ ਸਿਆਣੀਆਂ ਜੇ ਕੁਝ ਕਹਿਣਾ ਚਾਹੋਗੇ?
ਅਸੀਂ ਬੀਬੀਆਂ ਨੂੰ ਬਹੁਤ ਹੀ ਬੇਨਤੀ ਕਰਦੇ ਹਾਂ ਵੀ ਇਹ ਸਾਡੀ ਅਜੇ ਬਹੁਤ ਕੁਛ ਸੁਧਰ ਗਈਆਂ ਵਾ, ਸੋ ਕੁਛ ਸੁਧਰ ਰਹੀਆਂ ਵਾ। ਹੁਣ ਆ 350 ਸਾਲਾ ਸਾਡੇ ਪਿੰਡ ਇੱਥੇ ਮਨਾਇਆ ਗਿਆ ਸੀ ਗੁਰੂ ਅੰਗਦ ਅਮਰਦਾਸ ਜੀ ਦਾ। ਬਹੁਤ ਹੀ ਬੀਬੀਆਂ ਨੇ ਵੱਧ ਚੜ੍ਹ ਕੇ ਸਹਿਜ ਪਾਠਾਂ ਦੀ ਸੇਵਾ ਕੀਤੀ ਆ।
ਕਿੰਨਾ ਚਿਰ ਹੋ ਗਿਆ? ਇਹ ਫ੍ਰੀ ਹੈ ਕੈਂਪ?
ਫ੍ਰੀ ਮੈਡੀਕਲ ਕੈਂਪ ਹੈ ਜੀ।
ਹਰ ਸਾਲ ਲਗਾਇਆ ਜਾਂਦਾ ਹੈ?
ਹਰ ਸਾਲ ਗੁਰੂ ਅੰਗਦ ਸਾਹਿਬ ਜੀ ਦੀ।
ਹਾਂਜੀ।
10ਵਾਂ ਕੈਂਪ ਹੈ।
ਇਹ ਥੋੜਾ ਜਿਹਾ ਜਾਣਕਾਰੀ ਦਿਓ ਕਿ ਜਿੱਦਾਂ ਅੰਗਰੇਜ਼ੀ ਮਹੀਨਾ ਹੁੰਦਾ ਜਾਂ ਦੇਸੀ ਮਹੀਨਾ, ਕੋਈ ਫਿਕਸਰ ਤਰੀਕ ਆ ਜਿਹੜੀ ਇਹ ਧੰਨ ਗੁਰੂ ਅੰਗਦ ਸਾਹਿਬ ਦੀ ਜਾਂ ਬਰਾਤ ਆਉਂਦੀ ਜਿਹੜੀ?
ਹਾਂਜੀ, ਇਹ ਹੈਗੀ ਜੀ 28 29 ਜਨਵਰੀ ਦੀ ਹੁੰਦੀ ਹੈ ਜੀ।
ਹਾਂਜੀ।
28 ਤਰੀਕ ਨੂੰ ਇੱਥੇ ਦੀਵਾਨ ਸਜਦੇ ਆ ਤੇ 29 ਨੂੰ ਫਿਰ ਨਗਰ ਕੀਰਤਨ ਆਉਂਦਾ ਹੈ ਜੀ।
ਗੁਰਪੁਰਬ ਦੇ ਰੂਪ ਦੇ ਵਿੱਚ?
ਹਾਂਜੀ, ਗੁਰਪੁਰਬ ਦੇ ਰੂਪ ਦੇ ਵਿੱਚ ਗੁਰਪੁਰਬ ਸਾਹਿਬ ਕੱਢਿਆ ਜਾਂਦਾ ਖਡੂਰ ਸਾਹਿਬ ਤੋਂ, ਗੁਰਦੁਆਰਾ ਮਰਾਈ ਭਰਾਈ ਸਾਹਿਬ ਤੋਂ।
ਸਤਿ ਸ਼੍ਰੀ ਅਕਾਲ। ਇੱਧਰ ਕੈਮਰੇ ਵੱਲ ਧਿਆਨ ਕਰ। ਸਤਿ ਸ਼੍ਰੀ ਅਕਾਲ ਵੀਰੇ। ਅੱਜ ਕੀ ਹੈ ਜੀ?
ਪਤਾ ਨਹੀਂ। ਸਤਿ ਸ਼੍ਰੀ ਅਕਾਲ।
ਅੱਜ ਕੀ ਕਾਹਦਾ ਦਿਹਾੜਾ ਮਨਾ ਰਹੇ ਜੀ?
ਗੁਰੂ ਅੰਗਦ ਦੇਵ ਜੀ ਦਾ ਵਿਆਹ ਪੁਰਬ।
ਵਿਆਹ ਪੁਰਬ।
ਹਾਂਜੀ।
ਅੱਜ ਬੜਾ ਮੇਲਾ ਲੱਗਾ ਪਿਆ, ਕੀ ਗੱਲਬਾਤ ਹੈ?
ਮਾਤਾ ਖੀਵੇ ਦਾ, ਗੁਰੂ ਅੰਗਦ ਦੇਵ ਜੀ ਦਾ ਵਿਆਹ ਪੁਰਬ ਹੈ ਇੱਥੇ ਜੀ।
ਅੱਛਾ।
ਉਹਦੇ ਕਰਕੇ ਮੇਲਾ ਲੱਗਦਾ।
ਤੁਸੀਂ ਕਿੰਨਵਾਂ ਮਨਾ ਰਹੇ ਜੀ ਐਤਕਾਂ, ਕਿੰਨਵੀਂ ਬਰਾਤ ਵਿੱਚ ਪਹੁੰਚੇ ਜੀ ਕਿ ਜਾਂ ਪਿੰਡ ਵਾਲਿਆਂ ਸੰਗਰਕੋਟ ਤੁਹਾਡਾ ਪਿੰਡ?
ਸਾਡਾ ਪਿੰਡ ਸੰਗਰਕੋਟ ਹੈ ਜੀ।
ਅੱਛਾ, ਕਿੰਨੇ ਸਾਲ ਹੋ ਗਏ?
ਹਰ ਵਾਰੀ ਮੇਲੇ ਤੇ ਆਈਦਾ।
ਮੇਲੇ ਤੇ ਆਏ।
ਹਰ ਵਾਰੀ ਇੱਥੇ ਹੀ ਹੁੰਦੇ ਆ ਸੇਵਾ ਤੇ।
ਤੇ ਤੁਹਾਡੇ ਪਿੰਡ ਦੇ ਜਵਾਈ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਉਹਨਾਂ ਦੇ ਪੁੱਤਰਾਂ ਦੇ ਬਾਰੇ ਥੋੜੀ ਬਾਰੀ ਜਾਣਕਾਰੀ ਰੱਖਦੇ ਜੇ, ਕਿੰਨੇ ਬੱਚੇ ਹੋਏ ਉਹਨਾਂ ਦੇ?
ਨਹੀਂ।
ਸਤਿ ਸ੍ਰੀ ਅਕਾਲ।
ਇੱਧਰ ਭਾਜੀ, ਮੈਂ ਕਮੇਟੀ ਦੇ ਮੈਂਬਰ ਆ ਜੀ।
ਨਹੀਂ ਨਹੀਂ, ਇੱਧਰ ਪੁੱਛ ਲਓ, ਅਸੀਂ ਗੱਲਬਾਤ ਕੀਤੀ।
ਇੱਧਰ
ਸਤਿ ਸ੍ਰੀ ਅਕਾਲ।
ਇੱਧਰ ਭਾਜੀ, ਮੈਂ ਕਮੇਟੀ ਦੇ ਮੈਂਬਰ ਆ ਜੀ।
ਨਹੀਂ ਨਹੀਂ, ਇੱਧਰ ਪੁੱਛ ਲਓ, ਅਸੀਂ ਗੱਲਬਾਤ ਕੀਤੀ।
ਕਦੋਂ ਸਿੱਖਣੀ ਗੱਲਬਾਤ ਕਰਨੀ ਆ? ਪਿਆ ਦੀਵਾਨ ਲੱਗਾ ਪਿਆ ਏ, ਸੰਗਤਾਂ ਨੇ।
ਪੁਰਬ।
ਕਿੰਨਵਾਂ ਜੇ?
ਹਾਂਜੀ, ਇਹਨਾਂ ਦਾ ਪਤਾ ਨਹੀਂ।
ਬਾਈ, ਤੁਸੀਂ ਜਾਣਕਾਰੀ ਰੱਖਦੇ ਹੋ?
ਜੀ। ਮਾਤਾ ਖੀਵੀ ਤੇ ਗੁਰੂ ਅੰਗਦ ਪਾਤਸ਼ਾਹ ਵਿਆਹ ਪੁਰਬ ਆ।
ਕਿੰਨਵਾਂ ਮਨਾ ਰਹੇ ਜੀ?
ਇਹ ਮੈਂ 1998 ਦਾ ਮਨਾਉਣ ਡਏ ਆ।
1998।
2025 ਹੋ ਗਈ ਹੈ, 27 ਸਾਲ ਹੋ ਗਏ।
ਆ ਜਾਓ ਭਾਈ, ਸਤਿ ਸ਼੍ਰੀ ਅਕਾਲ। ਸੰਗਤ ਬਹੁਤ ਜੁਟੀ ਹੋਈ ਆ, ਮੇਲੇ ਵਾਂਗੂ ਤਿਉਹਾਰ, ਕੀ ਗੱਲਬਾਤ ਕੀ ਅੱਜ ਸਰ?
ਅੱਜ ਮਾਤਾ ਖੀਵੀ ਜੀ ਦਾ ਮੇਲਾ ਵਿਆਹ ਪੁਰਬ ਮਨਾ ਰਹੇ ਅਸੀਂ।
ਕਿੰਨਵਾਂ ਮਨਾ ਰਹੇ?
ਇਹ ਤੇ ਕਾਫੀ ਟਾਈਮ ਹੋ ਗਿਆ ਇਹਨਾਂ ਦੇ, ਪਤਾ ਨਹੀਂ ਕੋਈ 10-15 ਸਾਲ ਤੇ ਹੋ ਹੀ ਗਏ ਨੇ।
ਤੁਹਾਡੀ ਹੋਸ਼ ਦੇ ਵਿੱਚ, ਮਤਲਬ ਜਦੋਂ ਛੋਟੇ ਛੋਟੇ ਤੁਸੀਂ ਉਦੋਂ ਤੋਂ ਸ਼ੁਰੂ ਹੋਇਆ?
ਹਾਂਜੀ, ਉਦੋਂ ਤੋਂ ਸ਼ੁਰੂ ਹੋਇਆ।
ਕੋਈ ਜਾਣਕਾਰੀ ਰੱਖਦੇ ਹੋ ਮਾਤਾ ਖੀਵੀ ਜੀ ਬਾਰੇ ਥੋੜਾ ਬਹੁਤ ਕੁਝ, ਪਰਿਵਾਰ ਦੇ ਬਾਰੇ?
ਪਰਿਵਾਰ ਦੇ ਬਾਰੇ ਤੇ ਪਤਾ ਨਹੀਂ, ਇਹ ਵੀ ਪਤਾ ਵੀ ਮਾਤਾ ਖੀਵੀ ਦਾ ਵਿਆਹ ਸਾਡੇ ਪਿੰਡ ਹੋਇਆ ਹੈ।
ਹਾਂ ਹਾਂ।
ਹਾਂਜੀ, ਇਹ ਸਾਨੂੰ ਸਾਡੇ ਤੋਂ ਪਹਿਲਾਂ ਸਾਨੂੰ ਪਤਾ ਨਹੀਂ ਇੰਨਾ ਵੀ ਇੱਥੇ ਵਿਆਹ ਹੋਇਆ ਹੈ ਮਾਤਾ ਖੀਵੀ ਦੇ ਗੁਰੂ ਅੰਗਦ ਦੇਵ ਦਾ।
ਚਲੋ ਕੋਈ ਗੱਲ ਨੀ। ਸਿਆਣੇ ਵੀ, ਸਿਆਣੀ ਉਮਰ ਦੇ ਵੀ ਆ ਜਾਓ ਅੱਗੇ, ਆ ਜਾਓ ਅੱਗੇ, ਆ ਜਾਓ। ਅੱਛਾ, ਇਤਿਹਾਸ ਬਾਰੇ ਨਹੀਂ। ਚਲੋ ਆ ਜਾਓ ਜੀ।
ਸਤਿ ਸ੍ਰੀ ਅਕਾਲ।
ਠੀਕ ਠਾਕ ਮੇਰੀ ਮਾਂ?
ਹਾਂ, ਠੀਕ।
ਅੱਜ ਕੀ ਹੈ? ਬਹੁਤ ਤਿਉਹਾਰ ਹੈ ਭਾਈ, ਸਾਈਡ ਹੋ ਜਾਓ ਥੋੜੇ। ਅੱਜ ਕੀ ਹੈ ਅੱਜ?
ਇਹ ਇੱਥੇ ਪ੍ਰੋਗਰਾਮ ਆ।
ਕਾਹਦਾ?
ਹਾਂ, ਇਹ ਇੱਥੇ ਮਾਤਾ ਖੀਵੀ ਦਾ ਵਾ।
ਤੁਹਾਡਾ ਪਿੰਡ ਕਿਹੜਾ ਹੈ?
ਸਾਡਾ ਪਿੰਡ ਇਹੋ ਹੀ ਆ।
ਮਾਤਾ ਖੀਵੀ ਜੀ ਦੇ ਪਰਿਵਾਰ ਹੋਰ ਕੌਣ ਕੌਣ ਸੀ ਪਰਿਵਾਰ 'ਚ?
ਪਰਿਵਾਰ ਚ ਨਾ ਨਹੀਂ ਮੈਨੂੰ ਪਤਾ ਇਤਿਹਾਸ।
ਤੁਹਾਨੂੰ ਕਿੰਨਾ ਚਿਰ ਇੱਥੇ ਹੋ ਗਿਆ, ਤੁਹਾਨੂੰ ਇੰਨੀ ਨੌਲੇਜ ਨਹੀਂ ਹੈਗੀ ਅਜੇ?
ਆ ਇਹ ਹੁਣ ਹੀ ਚੱਲਿਆ ਵਾ।
ਅੱਛਾ।
ਹਾਂਜੀ, ਹੁਣ ਆ ਨਾ ਮੇਰੇ ਖਿਆਲ ਵਾ 8-7 ਸਾਲ ਹੋਏ ਆ।
ਹਾਂ।
ਹਾਂਜੀ, ਇੱਥੇ ਚੱਲੇ।
ਭੈਣਾਂ ਨੇ ਸਾਡਾ। ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਇੱਧਰ ਕਰੋ ਧਿਆਨ ਮਾੜਾ ਜਿਹਾ। ਬਹੁਤ ਤਿਉਹਾਰ ਬੜਾ ਮਨਾਇਆ ਜਾ ਰਿਹਾ ਤੁਹਾਡੇ ਪਿੰਡ, ਕੀ ਅੱਜ ਗੱਲਬਾਤ ਕੀ ਸਾਰੀ?
ਸਾਡੇ ਪਿੰਡ ਮਾਤਾ ਖੀਵੀ ਜੀ ਦਾ ਮੇਲਾ ਲੱਗਦਾ। ਮਾਤਾ ਖੀਵੀ ਜੀ ਸਾਡੇ ਪਿੰਡ ਦੀ ਸੀ, ਸੰਗਰਕੋਟ ਦੀ।
ਇਹਨਾਂ ਦੇ ਪਰਿਵਾਰ ਬਾਰੇ ਕੋਈ, ਮਾਤਾ ਖੀਵੀ ਦੇ ਮੰਮੀ ਡੈਡੀ, ਕੋਈ ਦਾਦਾ ਦਾਦੀ, ਕੋਈ ਭੈਣ ਭਰਾ?
ਉਹਨਾਂ ਬਾਰੇ ਤੇ ਹੁਣ ਵੱਡਿਆਂ ਨੂੰ, ਬਜ਼ੁਰਗਾਂ ਨੂੰ ਪਤਾ ਹੋਊਗਾ। ਸਾਨੂੰ ਤਾਂ ਇਹਦੇ ਇਹੋ ਰੌਣਕ ਮੇਲਾ ਹੀ ਵੇਖਣ ਵਾਲੇ ਆ।
ਨਹੀਂ ਭੈਣੇ, ਇਤਿਹਾਸ ਲਿਖ ਕੇ ਲਾਇਆ ਹੋਇਆ ਵੈਸੇ।
ਹਾਂਜੀ, ਮਾਤਾ ਖੀਵੀ ਜੀ ਦਾ ਹੀ ਆ ਇਹ ਵਿਆਹ।
ਅੱਛਾ, ਮਾਤਾ ਖੀਵੀ ਦੇ ਬਾਰੇ ਪਤਾ ਉਹ, ਬਾਕੀ ਨਹੀਂ।
ਹਾਂਜੀ, ਇੰਨਾ ਹੀ ਪਤਾ ਬਸ।
ਭਾਜੀ, ਕੀ ਹਾਲ ਚਾਲ, ਠੀਕ ਠਾਕ?
ਹਾਂ, ਚੜ੍ਹਦੀ ਕਲਾ ਜੀ।
ਅੱਜ ਕੀ ਹੈ ਇੱਥੇ ਪ੍ਰੋਗਰਾਮ?
ਮਾਤਾ ਖੀਵੀ ਦਾ ਵਿਆਹ ਪੁਰਬ ਹੈ ਜੀ।
ਕਿੰਨਵਾਂ ਜੀ?
ਇਹ ਬਾਬਾ ਜੀ ਮੇਰੇ ਹਿਸਾਬ ਦੇ ਬਹੁਤ ਸ਼ੁਰੂ ਤੋਂ ਜਦੋਂ ਅਸੀਂ ਕੀਤਾ ਸੀ, ਪਰ ਬਹੁਤ
ਸਿਰਫ ਮਾਤਾ ਖੀਵੀ ਜੀ ਬਾਰੇ ਹੀ ਨੌਲੇਜ ਰੱਖਦੇ ਨੇ ਲੋਕ, ਮਾਤਾ ਖੀਵੀ ਦੇ ਪਰਿਵਾਰ ਦੇ ਬਾਰੇ ਨਹੀਂ ਕੋਈ ਦੱਸਦਾ ਪਿਆ ਸਾਨੂੰ।
ਬਾਬਾ ਜੀ, ਉਹ ਨਾ ਪਹਿਲਾਂ ਪਰਿਵਾਰ ਉਹਦਾ ਇੱਥੇ ਆਉਂਦਾ ਹੁੰਦਾ ਸੀ।
ਹਾਂ।
ਪਰ ਹੁਣ ਕੁਛ ਚਿਰ ਤੋਂ ਮਤਲਬ ਉਹਨਾਂ ਦੇ ਪਤਾ ਰੁਝੇਵੇਂ ਵੱਧ ਗਏ ਜਾਂ ਕਿੱਦਾਂ ਵਾ, ਹੁਣ
ਉਹਨਾਂ ਦੇ ਨਾਮਾਂ ਦੇ ਬਾਰੇ ਪਤਾ ਮਾੜਾ ਮੋਟਾ ਤੁਹਾਨੂੰ ਕੁਛ?
ਉਹਨਾਂ ਦੇ ਮਾਤਾ ਭੈਣ ਜੀ ਪਿੰਕੀ ਹੁਣੀ ਮਤਲਬ ਇੱਥੇ ਆਉਂਦੇ ਹੁੰਦੇ ਸੀ।
ਹਾਂ।
ਤੇ ਅਸੀਂ ਉਹ ਜਾਂਦੇ ਹੁੰਦੇ ਉਹਨਾਂ ਨੂੰ ਮਤਲਬ ਕਹਿ ਕੇ ਉਹਨਾਂ ਨੇ ਵੀ ਆਣ ਕੇ ਜ਼ਰੂਰ ਆਇਓ। ਮੁੜ ਕੇ ਹੀ ਜਾਂਦੇ ਰਹੇ ਆ, ਫਿਰ ਹੁਣ ਵੀ ਹੌਲੀ ਹੌਲੀ ਹਟਦੇ ਹਟਦੇ ਹਟ ਗਏ, ਮਤਲਬ ਉਹਨਾਂ ਦੇ ਜਾਂ ਬਾਹਰ ਬੂਰ ਚਲ ਗਏ ਕੋਈ ਜਾਂ ਕਿੱਦਾਂ ਮਤਲਬ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you.
ਧੰਨਵਾਦ ਜੀ। ਆ ਜਾਓ ਜੀ, ਅੱਗੇ ਆ ਜਾਓ। ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਜ ਕੀ ਪ੍ਰੋਗਰਾਮ ਆ?
ਮਾਤਾ ਖੀਵੀ ਜੀ ਦਾ ਵਿਆਹ ਪੁਰਬ।
ਮਾਤਾ ਖੀਵੀ ਜੀ ਦੇ ਪਰਿਵਾਰ ਦੇ ਬਾਰੇ ਵੀ ਕੁਝ ਜਾਣਦੇ ਹੋ?
ਹਾਂਜੀ।
ਦੱਸ ਦਿਓ ਮਾੜਾ ਜਿਹਾ।
ਗੁਰੂ ਅੰਗਦ ਦੇਵ ਪਾਤਸ਼ਾਹ ਜੀ।
ਨਹੀਂ, ਇੱਥੇ ਤੁਹਾਡੇ ਪਿੰਡ ਦੇ ਮਾਤਾ ਜੀ ਖੀਵੀ ਜੀ ਹੋਏ ਨੇ, ਉਹਨਾਂ ਦੇ ਕੁਝ ਦਾਦਾ ਦਾਦੀ ਜਾਂ ਕੋਈ ਮੰਮੀ ਡੈਡੀ ਜਾਂ ਕੋਈ ਭੈਣ ਭਰਾ ਦਾ ਨਾਮ ਜਾਣਦੇ ਹੋਰ ਕੁਝ?
ਨਹੀਂ ਸਰ, ਸੌਰੀ, ਇੰਨੀ ਲੰਬੀ ਹਿਸਟਰੀ ਤੇ ਨਹੀਂ ਪਤਾ।
ਨਹੀਂ ਪਤਾ।
ਹਾਂਜੀ।
ਮਿਹਰਬਾਨੀ ਭੈਣੇ। ਆ ਜਾਓ ਅੱਗੇ। ਤੁਸੀਂ ਸਿਆਣੇ ਜੇ, ਤੁਹਾਨੂੰ ਪਤਾ ਹੋਣਾ ਸਾਰਾ।
ਕਾਹਦਾ ਜੀ?
ਮਾਤਾ ਖੀਵੀ ਜੀ ਦੇ ਪਰਿਵਾਰ ਦੇ ਬਾਰੇ ਥੋੜਾ ਬਹੁਤ ਸ਼ਾਇਦ।
ਕਾਹਦਾ?
ਵੀ ਮਾਤਾ ਖੀਵੀ ਜੀ ਦੇ ਮੰਮੀ ਡੈਡੀ ਦਾ ਨਾਮ ਕੀ ਸੀ?
ਨਹੀਂ ਸੈਨੇ ਨਹੀਂ।
ਹਾਂ।
ਸੈਨੇ।
ਨਹੀਂ ਪਤਾ।
ਅੱਜ ਮਾਤਾ ਖੀਵੀ ਦਾ ਵਿਆਹ ਦਾ ਦਿਨ ਹੈ ਜੀ ਇਸ
ਮਾਤਾ ਖੀਵੀ ਜੀ ਦਾ ਕਿੰਨਵਾਂ ਜਿਹੜਾ ਪੁਰਬ ਇੱਥੇ ਮਨਾਇਆ ਜਾ ਰਿਹਾ ਇਸ ਵਾਰ?
ਇਹ 15 ਮਿੰਟਾਂ ਤੋਂ ਸਾਡੀ ਵੀਰ ਜਾਨ ਖਾ ਰਿਹਾ ਜੀ, ਮੇਰੀ ਗੱਲਬਾਤ ਕਰੋ, ਮੇਰੀ ਗੱਲਬਾਤ ਸੁਣੋ। ਪਰ ਹੁਣ ਜਿਹੜਾ ਪੁੱਛਦਾ ਹੋਇਆ ਦਿਖਾਈ ਦਿੰਦਾ ਕਿ ਕਿੰਨਵਾਂ ਹੈ। ਹਾਂਜੀ।
ਇੱਥੇ ਮਾਤਾ ਖੀਵੀ ਦਾ ਵਿਆਹ ਦਾ ਮਨਾਇਆ ਗਿਆ, ਜਿਹੜਾ ਇਹਨਾਂ ਦਾ ਪਿਛਲਾ ਘਰ ਆ, ਜਿੱਥੇ ਮਹਾਰਾਜ ਰਹਿੰਦੇ ਰਹੇ ਮਾਤਾ ਖੀਵੀ ਜੀ, ਉਹ ਪਿੱਛੇ ਸੂਏ ਤੇ ਆ।
ਨਹੀਂ ਵੀਰੇ, ਅਸੀਂ ਨਹੀਂ ਕੁਛ ਖਰੀਦਦੇ, ਨਹੀਂ, ਸਾਨੂੰ।
ਸਤਿ ਸ੍ਰੀ ਅਕਾਲ ਭਾਜੀ, ਇੱਕ ਮਿੰਟ ਕੁ ਦੇ ਦਿਓ ਸਾਨੂੰ। ਸਾਡੇ ਕੋਲ ਸੰਗਤਾਂ ਨੂੰ ਪੁੱਛਣ ਡਿਆ ਵੀ ਮੇਲਾ ਕਾਹਦਾ ਅੱਜ ਮਨਾਇਆ ਜਾ ਰਿਹਾ?
ਆ ਵੀ ਸੰਗਤਾਂ ਹੀ ਆ ਸਾਰੀਆਂ, ਮੇਲਾ ਮਾਤਾ ਖੀਵੀ ਦਾ ਜੀ, ਵਿਆਹ ਪੁਰਬ ਆ।
ਤੇ ਥੋੜੀ ਜਾਣਕਾਰੀ ਰੱਖਦੇ ਹੋ ਕਿ ਕਿੰਨਵਾਂ ਮਨਾਇਆ ਜਾ ਰਿਹਾ ਹੈ, ਕਿੰਨਵਾਂ ਵਿਆਹ ਪੁਰਬ ਕਿੰਨਵਾਂ ਮਨਾਇਆ ਜਾ ਰਿਹਾ?
ਇਹ 29 ਆ ਜੀ।
ਤੁਹਾਡਾ ਪਿੰਡ ਇਹੀ ਹੈ?
ਹਾਂਜੀ, ਹਾਂਜੀ।
ਤੇ ਮਾਤਾ ਜੀ ਦੇ ਪਰਿਵਾਰ ਦੇ ਬਾਰੇ ਥੋੜੀ ਬਹੁਤੀ ਕੋਈ ਜਾਣਕਾਰੀ ਰੱਖਦੇ ਹੋ?
ਨਹੀਂ ਜੀ, ਉਹਦੇ ਬਾਰੇ ਨਹੀਂ ਪਤਾ।
ਤੁਸੀਂ ਦੇਖ ਸਕਦੇ ਹੋ ਕਿ ਸ੍ਰੀ ਖਡੂਰ ਸਾਹਿਬ ਤੋਂ ਮਾਤਾ ਖੀਵੀ ਜੀ ਦੀ ਜੰਜ ਪਿੰਡ ਖਡੂਰ ਸਾਹਿਬ ਤੋਂ ਚੱਲ ਕੇ ਤੇ ਪਿੰਡ ਸੰਘਰਕੋਟ ਜਿਹੜੀ ਹੈ ਪਹੁੰਚ ਚੁੱਕੀ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਢੋਲ ਅੱਗੇ ਅੱਗੇ ਵੱਜਦੇ ਆ ਰਹੇ ਨੇ, ਪਿੱਛੇ ਪੰਜ ਪਿਆਰੇ ਸਾਹਿਬਾਨ, ਨਗਾਰੇ ਦੀ ਚੋਟ ਤੇ ਪੰਜ ਪਿਆਰੇ ਸਾਹਿਬਾਨ ਤੇ ਪਾਲਕੀ ਸਾਹਿਬਾਨ ਜਿਹੜੀ ਹੈ ਉਹ ਪਿੰਡ ਸੰਘਰਕੋਟ ਵਿੱਚ ਜਿਹੜੀ ਹੈ ਪਹੁੰਚ ਚੁੱਕੀ ਹੈ। ਲਾਈਵ ਤਸਵੀਰ ਪਿੰਡ ਸੰਘਰਕੋਟ ਵਿੱਚ ਜਿਹੜੀ ਐਂਟਰੀ ਉਹ ਹੋ ਚੁੱਕੀ ਹੈ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਛਤਰ ਛਾਇਆ ਹੇਠ ਧੰਨ ਗੁਰੂ ਅੰਗਦ ਦੇਵ ਸਾਹਿਬ ਦੀ ਬਰਾਤ ਜਿਹੜੀ ਹੈ ਸੰਘਰਕੋਟ ਵਿੱਚ ਜਿਹੜੀ ਹੈ ਉਹ ਪਹੁੰਚ ਚੁੱਕੀ ਹੈ ਜੀ। ਸੰਗਤਾਂ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੇ ਬਰਾਤ ਵਿੱਚ ਸ਼ਿਰਕਤ ਕਰ ਰਹੇ ਨੇ। ਪੰਡਾਲ ਦੇ ਵਿੱਚ ਬਰਾਤ ਧੰਨ ਗੁਰੂ ਅੰਗਦ ਦੇਵ ਮਹਾਰਾਜ ਦੀ ਪਹੁੰਚ ਚੁੱਕੀ ਹੈ। SK vlog TV ਤੋਂ ਸਰਬਜੀਤ ਸਿੰਘ ਦੀ ਖਾਸ ਰਿਪੋਰਟ।
ਦੂਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅੰਗਦ ਦੇਵ।
ਦੀਵਾਨ ਵਿੱਚ ਪਹੁੰਚੇ ਨੇ। ਸੋ ਨਗਰ ਵੱਲੋਂ, ਪ੍ਰਬੰਧਕਾਂ ਵੱਲੋਂ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਹੈ।
ਤੁਸੀਂ ਦੇਖ ਰਹੇ ਹੋ ਕਿ ਪਿੰਡ ਸੰਗਰਕੋਟ ਵਿੱਚ ਖਡੂਰ ਸਾਹਿਬ ਤੋਂ ਬਰਾਤ ਚੱਲ ਕੇ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਮਾਤਾ ਖੀਵੀ ਜੀ ਦੇ ਪਿੰਡ ਸੰਗਰਕੋਟ ਵਿੱਚ ਜਿਹੜੀ ਹੈ ਪਹੁੰਚ ਚੁੱਕੀ ਹੈ।